ਦੋਸਤੋ, ਅੱਜ ਮੈਂ ਆਪਣੀ ਬੰਗਾਲ ਯਾਤਰਾ ਦੇ ਦੌਰਾਨ ਮਾਲਦਾ ਟਾਊਨ ਤੋਂ ਕਲਕੱਤਾ ਪਹੁੰਚ ਚੁੱਕਾ ਹਾਂ। ਮੈਂ ਇਸ ਵਕਤ ਕਲਕੱਤਾ ਦੇ ਹਾਵੜਾ ਸਟੇਸ਼ਨ ਦੇ ਅੱਗਿਓਂ ਲੰਘ ਰਿਹਾ ਹਾਂ ਅਤੇ ਅੱਜ ਮੇਰਾ ਪੂਰੇ ਦਿਨ ਦਾ ਇਹ ਪ੍ਰੋਗਰਾਮ ਹੈ ਕਿ ਕਲਕੱਤਾ ਦੇ ਜਿਹੜੇ ਵੱਖ-ਵੱਖ ਦੇਖਣਯੋਗ ਆਕਰਸ਼ਕ ਸਥਾਨ ਹਨ, ਉਹਨਾਂ ਨੂੰ ਦੇਖਾਂਗਾ। ਅਤੇ ਅੱਜ ਦਾ ਮੇਰਾ ਇੱਕ ਵਿਸ਼ੇਸ਼ ਇਹ ਪ੍ਰੋਗਰਾਮ ਵੀ ਹੈ ਕਿ ਕਲਕੱਤਾ ਦੇ ਉੱਘੇ ਕਾਰੋਬਾਰੀ ਇੱਕ ਪੰਜਾਬੀ ਸੱਜਣ ਹਨ ਸਰਦਾਰ ਸੁਖਦੀਪ ਸਿੰਘ ਸਿੱਧੂ ਜੀ, ਉਹਨਾਂ ਦੇ ਨਾਲ ਮੈਂ ਆਪਣੀ ਮੁਲਾਕਾਤ ਕਰਾਂਗਾ ਅਤੇ ਉਹਨਾਂ ਦੇ ਕਾਰੋਬਾਰ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗਾ। ਸੁਖਦੀਪ ਸਿੰਘ ਸਿੱਧੂ ਜੀ ਨੇ ਸੁੱਖੀ ਲੈਦਰਸ ਦੇ ਨਾਂ ਨਾਲ ਕਲਕੱਤਾ ਦੇ ਵਿੱਚ ਕਾਰੋਬਾਰ ਸ਼ੁਰੂ ਕੀਤਾ ਹੈ ਅਤੇ ਉਸ ਦੀਆਂ ਤਿੰਨ ਫੈਕਟਰੀਆਂ ਵੱਖ-ਵੱਖ ਥਾਵਾਂ ਉੱਤੇ ਕਲਕੱਤਾ ਦੇ ਵਿੱਚ ਬਣਾਈਆਂ ਹਨ, ਜਿਹਨਾਂ ਨੂੰ ਉਹਨਾਂ ਦਾ ਬ੍ਰਦਰ ਅਤੇ ਉਹਨਾਂ ਦਾ ਬੇਟਾ ਦੇਖ ਰਿਹਾ ਹੈ। ਅਤੇ ਸੁਖਦੀਪ ਸਿੰਘ ਸਿੱਧੂ ਜੀ ਪਿੱਛੋਂ ਪੰਜਾਬ ਦੇ ਬਠਿੰਡਾ ਸ਼ਹਿਰ ਦੇ ਰਹਿਣ ਵਾਲੇ ਹਨ ਔਰ ਉਹਨਾਂ ਦੇ ਪਿਤਾ ਜੀ ਨੇ ਇੱਥੇ ਆ ਕੇ ਟਰਾਂਸਪੋਰਟ ਦਾ ਕੰਮ ਸ਼ੁਰੂ ਕੀਤਾ ਸੀ ਅਤੇ ਉਹਨਾਂ ਦਾ ਜਨਮ ਅਤੇ ਰਹਿਣ ਸਹਿਣ ਜ਼ਿਆਦਾ ਕਰਕੇ ਇੱਥੋਂ ਦਾ ਹੀ ਹੈ, ਕਲਕੱਤਾ ਦਾ ਹੀ। ਅਤੇ ਪਰ ਪੜ੍ਹਾਈ ਉਹਨਾਂ ਨੇ ਗੌਰਮੈਂਟ ਕਾਲਜ ਹੁਸ਼ਿਆਰਪੁਰ ਤੋਂ ਕੀਤੀ ਹੈ, ਜਿੱਥੇ ਉਹ ਯੂਨੀਵਰਸਿਟੀ ਲੈਵਲ ਤੱਕ ਫੁੱਟਬਾਲ ਦੀ ਗੇਮ ਖੇਡਦੇ ਰਹੇ ਹਨ। ਅਤੇ ਅੱਜ ਉਹਨਾਂ ਨਾਲ ਮੁਲਾਕਾਤ ਕਰਕੇ ਮੈਨੂੰ ਇੰਝ ਲੱਗਾ ਕਿ ਜਿਸ ਮਿਹਨਤ ਦੇ ਨਾਲ ਉਹ ਆਪਣਾ ਕਾਰੋਬਾਰ ਦੇਖ ਰਹੇ ਹਨ, ਜਿੰਨੀ ਮਿਹਨਤ ਕਰ ਰਹੇ ਹਨ ਆਪਣੇ ਕਾਰੋਬਾਰ ਦੇ ਵਿੱਚ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਭਾਰਤ ਦੇ ਵਿੱਚ ਤਾਂ ਕੀ ਪੂਰੇ ਵਰਲਡ ਦੇ ਵਿੱਚ ਆਪਣਾ ਨਾਮ ਚਮਕਾਉਣਗੇ, ਕਿਉਂਕਿ ਟੈਨੀ ਸ਼ੂਜ਼ ਦੇ ਨਾਂ ਨਾਲ ਉਹਨਾਂ ਨੇ ਇੱਕ ਨਵਾਂ ਬ੍ਰਾਂਡ ਵੀ ਸ਼ੁਰੂ ਕੀਤਾ ਹੈ। ਅਤੇ ਆਓ ਆਪਾਂ ਦੇਖਦੇ ਹਾਂ ਉਹਨਾਂ ਦਾ ਇੰਟਰਵਿਊ। ਸਰਦਾਰ ਸੁਖਦੀਪ ਸਿੰਘ ਸਿੱਧੂ ਜੀ, ਮੈਂ Kamal Dharamsot Show ਤੋਂ ਤੁਹਾਡੇ ਲਈ ਗੱਲ ਕਰਨ ਵਾਸਤੇ ਮੈਂ ਇੱਥੇ ਬੈਠਾ ਅਤੇ ਮੈਂ ਚਾਹੁੰਦਾ ਸੀ ਕਲਕੱਤਾ ਦੇ ਵਿੱਚ ਜਿਹੜੇ ਸਫਲ ਸਾਡੇ ਪੰਜਾਬੀ ਸੱਜਣ ਨੇ ਵੀ ਉਹਨਾਂ ਵਿੱਚੋਂ ਤੁਹਾਡਾ ਇੱਕ ਬਹੁਤ ਹੀ ਵੱਖਰਾ ਮੁਕਾਮ ਹੈ। ਤੁਸੀਂ ਟਰਾਂਸਪੋਰਟ ਤੋਂ ਸ਼ੁਰੂ ਕਰਕੇ ਫਿਰ ਇਸ ਇੰਡਸਟਰੀ ਦੇ ਵਿੱਚ ਆਪਣਾ ਪ- ਕਦਮ ਰੱਖਿਆ ਤੇ ਬਹੁਤ ਕਾਮਯਾਬੀ ਹਾਸਲ ਕੀਤੀ ਹੈ, ਤੇ ਮੈਂ ਚਾਹੁੰਦਾ ਕਿ ਸਾਡੇ ਦਰਸ਼ਕਾਂ ਨੂੰ ਤੁਸੀਂ ਆਪਣੀ ਇਸ ਕਾਮਯਾਬੀ ਦਾ ਸਫ਼ਰ ਬਿਆਨ ਕਰਦੇ ਹੋ, ਤਾਂ ਕਿ ਸਾਰੇ ਜਿਹੜੇ ਦੂਰ ਦੁਰਾਡੇ ਵਿਦੇਸ਼ਾਂ ਵਿੱਚ ਵੀ ਬੈਠੇ ਹੋਏ ਸਾਡੇ ਪੰਜਾਬੀ ਭਰਾ ਹਨ, ਉਹ ਜਾਣ ਸਕਣ ਤੁਹਾਡੀ ਇਸ ਸਫਲਤਾ ਦਾ ਜਿਹੜਾ ਸਫ਼ਰ ਹੈ ਕਿੰਜ ਰਿਹਾ। ਹਾਂਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਸ ਆ ਕਾਲਜ ਕੰਪਲੀਟ ਕਰਨ ਤੋਂ ਬਾਅਦ ਇਹ ਅਸੀਂ ਇਸ ਟ੍ਰੇਡ ਦੇ ਵਿੱਚ ਪੈ ਗਏ। ਟਰਾਂਸਪੋਰਟ 'ਚ ਜਾਣ ਦਾ ਦਿਲ ਨਹੀਂ ਸੀ। ਟਰਾਇਲ ਐਂਡ ਐਰਰ ਕਰਦੇ ਕਰਦੇ ਹੌਲੀ ਹੌਲੀ ਸਕਸੈਸਫੁਲ ਹੋ ਗਏ। ਪਹਿਲੇ ਅੱਠ ਦਸ ਸਾਲ ਕਾਫੀ ਮਿਹਨਤ ਕਰਨੀ ਪਈ ਤੇ ਹੁਣ ਆ ਕੇ ਅਸੀਂ ਸੁੱਖ ਨਾਲ ਮਤਲਬ ਠੀਕ ਕਾਫੀ ਚੰਗੀ ਪ੍ਰੋਡਕਸ਼ਨ ਕਰਦੇ ਹਾਂ ਤੇ ਚੰਗ ਚੰਗੇ ਬ੍ਰਾਂਡਸ ਦੇ ਨਾਲ ਐਸੋਸੀਏਟਡ ਹੈਗੇ ਤੇ ਉਹਨਾਂ ਨੂੰ ਸਪਲਾਈ ਕਰਦੇ ਹਾਂ ਆਲ ਓਵਰ ਇੰਡੀਆ ਤੇ ਐਕਸਪੋਰਟ ਵੀ। ਇਸ ਤਰ੍ਹਾਂ ਚੱਲਦਾ ਹੈ ਜੀ ਸਾਡਾ।
ਸਿੱਧੂ ਸਾਹਿਬ, ਆਪਣੇ ਜਿਵੇਂ ਤੁਸੀਂ ਦੱਸਿਆ ਵੀ ਆਲ ਓਵਰ ਇੰਡੀਆ ਤੁਸੀਂ ਵਧੀਆ ਬ੍ਰਾਂਡਸ ਨੂੰ ਸਪਲਾਈ ਦਿੰਦੇ ਹੋ, ਕੀ ਤੁਸੀਂ ਦੱਸ ਸਕਦੇ ਹੋ ਕਿ ਕਿਹੜੇ ਕਿਹੜੇ ਉਹ ਬ੍ਰਾਂਡ ਹਨ ਜਿਹੜੇ ਇੰਡੀਆ ਦੇ ਵਿੱਚ ਤੁਹਾਡੀ ਸਪਲਾਈ ਲੈ ਰਹੇ?
ਬ੍ਰੈਂਡ ਮੈਂ ਦੱਸ ਤਾਂ ਸਕਦਾ, ਪਰ ਉਹ ਮੇਰੇ ਖਿਆਲ ਮਤਲਬ ਬ੍ਰਾਂਡਾਂ ਨੂੰ ਇਤਰਾਜ਼ ਨਾ ਹੋਵੇ, ਇਸ ਕਰਕੇ ਮੈਂ, they are prominent Indian brand ਨੇ ਸਾਰੇ।
ਠੀਕ ਹੈ, ਓਕੇ ਓਕੇ, ਸਹੀ ਸਾਰੇ, ਠੀਕ ਹੈ ਜੀ।
ਹਾਂਜੀ ਹਾਂਜੀ।
ਸਿੱਧੂ ਸਾਹਿਬ ਜਿਹੜੇ ਇਹਨਾਂ ਨੇ ਮਤਲਬ ਆ ਤੁਸੀਂ ਦੇਖ ਸਕਦੇ, ਮੈਂ ਇਸ ਤੋਂ ਪਹਿਲਾਂ ਵੀ ਜਿਹੜੀ ਵੀਡੀਓ ਤੁਸੀਂ ਦੇਖੋਗੇ ਉਹਦੇ ਵਿੱਚ ਘੱਟੋ ਘੱਟ ਇਹ ਮਤਲਬ ਮੇਰਾ ਖਿਆਲ ਪੰਜ ਸੌ ਤੋਂ ਸੱਤ ਅੱਠ ਸੌ ਬ੍ਰਾਂਡ ਜਿਹੜਾ ਉੱਥੇ ਪਿਆ ਸੀ ਅਲੱਗ-ਅਲੱਗ ਸ਼ੂਜ਼ ਦਾ, ਉਹ ਸੈਂਪਲ ਰੂਮ ਆ।
ਉਹ ਉਹ ਸਾਡੇ ਸੈਂਪਲ ਰੂਮ ਸੀਗਾ, ਸੈਂਪਲ ਰੂਮ ਦਾ ਸੀ ਉਹ। ਹਾਂਜੀ।
ਤੇ ਇਹਨਾਂ ਦੇ ਇਹੋ ਜਿਹੇ ਤਿੰਨ ਯੂਨਿਟ ਆ। ਇਹ ਮੈਂ ਮੇਨ ਆਫਿਸ ਵਿੱਚ ਬੈਠ ਕੇ ਸਿੱਧੂ ਸਾਹਿਬ ਨਾਲ ਗੱਲ ਕਰ ਰਿਹਾ, ਤੇ ਇਹਨਾਂ ਦੇ ਤਿੰਨ ਆਫਿਸ ਨੇ ਜਿਹੜੇ ਅਲੱਗ-ਅਲੱਗ, ਜਿਵੇਂ ਇਹਨਾਂ ਦਾ ਇੱਕ ਬ੍ਰਦਰ ਦੇਖਦਾ, ਇੱਥੇ ਇਹ ਆਪ ਬੈਠਦੇ ਨੇ, ਇੱਕ ਛੋਟਾ ਬੇਟਾ ਇਹਨਾਂ ਦਾ ਉਹ ਵੀ ਉਹ ਇੱਕ ਯੂਨਿਟ ਨੂੰ ਦੇਖਦਾ, ਤੇ ਇਸ ਤਰ੍ਹਾਂ ਤਿੰਨ ਯੂਨਿਟ ਨੇ ਜਿੱਥੇ ਇਹ ਕੰਮ ਲਗਾਤਾਰ ਬਹੁਤ ਸਪੀਡ ਦੇ ਨਾਲ ਚੱਲ ਰਿਹਾ ਤੇ ਸਪਲਾਈ ਪੂਰੇ ਇੰਡੀਆ ਦੇ ਵਿੱਚ ਦਿੰਦੇ ਨੇ ਸ਼ੂਜ਼ ਦੇ ਅਲੱਗ-ਅਲੱਗ ਕਿਸਮਾਂ ਦੀ।
ਇਹ ਛੋਟਾ ਬੇਟਾ ਹੈਗਾ।
ਤੇ ਮੈਂ ਸਿੱਧੂ ਸਾਹਿਬ ਤੁਹਾਨੂੰ ਇਹ ਪੁੱਛਣਾ ਚਾਹਾਂਗਾ ਕਿ ਪੰਜਾਬ ਤੋਂ ਤੁਸੀਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ, ਤੇ ਤੁਸੀਂ ਜਿਵੇਂ ਦੱਸਿਆ ਵੀ ਕਾਲਜ ਦੀ ਪੜ੍ਹਾਈ ਵੀ ਉੱਥੇ ਕੀਤੀ, ਉਹਦੇ ਬਾਰੇ ਵੀ ਦੱਸਿਓ ਕੀ ਕੀ ਕੀਤਾ ਕਾਲਜ ਵਿੱਚ ਰਹਿ ਕੇ, ਤਾਂ ਕਿ ਸਾਡੇ ਦਰਸ਼ਕ ਜਾਣ ਸਕਣ।
ਅਸੀਂ ਐਕਚੁਅਲੀ ਬੇਸਿਕਲੀ ਨੇਟਿਵ ਪਲੇਸ ਸਾਡੀ ਪੰਜਾਬ 'ਚ ਬਠਿੰਡਾ ਮਹਿਰਾਜ ਪਿੰਡ ਹੈ ਸਾਡਾ। ਕਾਫੀ ਪੁਰਾਣਾ ਵੱਡਾ ਪਿੰਡ ਹੈ, ਮਹਾਰਾਜਾ ਪਟਿਆਲੇ ਦਾ ਪਿੰਡ ਹੈ ਉਹ ਵਾਲਾ।
ਹਾਂਜੀ ਹਾਂਜੀ ਬਿਲਕੁਲ
ਅਤੇ ਉਸ ਤੋਂ ਬਾਅਦ ਮੈਂ ਬੋਰਨ ਐਂਡ ਬਰੋਟ ਅਪ ਪਰ ਕਲਕੱਤਾ ਦਾ ਹੀ ਹਾਂ ਅਤੇ ਕਾਲਜ ਮੇਰਾ ਪੰਜਾਬ ਦਾ ਗੌਰਮੈਂਟ ਕਾਲਜ ਹੁਸ਼ਿਆਰਪੁਰ, ਕਿਉਂਕਿ ਮੈਂ ਸੌਕਰ ਖੇਡਦਾ ਸੀਗਾ, ਇਸ ਕਰਕੇ ਫਿਰ ਗੌਰਮੈਂਟ ਕਾਲਜ ਹੁਸ਼ਿਆਰਪੁਰ ਉੱਥੇ ਸਟੱਡੀ ਵੀ ਕੀਤੀ ਅਤੇ ਖੇਡਦੇ ਵੀ ਰਹੇ।
ਠੀਕ, ਹਾਂਜੀ, ਠੀਕ ਠੀਕ
ਅਤੇ ਉਸ ਤੋਂ ਬਾਅਦ ਫਿਰ ਇੱਥੇ ਆ ਕੇ ਇਸ ਕਿੱਤੇ ਦੇ ਵਿੱਚ ਪੈ ਗਏ, ਇਸ ਕੰਮ ਦੇ ਵਿੱਚ, ਅਤੇ ਹੁਣ ਤੁਸੀਂ ਦੇਖ ਹੀ ਰਹੇ ਹੋ ਜੋ ਹੈ।
ਬਾਕੀ ਜਿਹੜਾ ਤੁਸੀਂ ਦੱਸਿਆ ਵੀ ਕਾਲਜ ਹੁਸ਼ਿਆਰਪੁਰ, ਸਰਕਾਰੀ ਕਾਲਜ ਹੁਸ਼ਿਆਰਪੁਰ ਦੇ ਵਿੱਚ ਤੁਸੀਂ ਪੜ੍ਹੇ ਤੇ ਖੇਡੇ ਵੀ ਹੋ, ਕਿਹੜੀ ਖੇਡ ਦੇ ਨਾਲ ਤੁਹਾਡਾ ਸੰਬੰਧ ਜ਼ਿਆਦਾ ਰਿਹਾ ਤੇ ਕਿੱਥੋਂ ਤੱਕ ਖੇਡੇ ਤੁਸੀਂ ਉਸ?
ਮੈਂ ਸੌਕਰ ਸੌਕਰ ਖੇਲੇ ਹੈ, ਕਾਲਜ ਐਂਡ ਯੂਨੀਵਰਸਿਟੀ ਖੇਲੇ ਹੈ ਜੀ ਅਸੀਂ।
ਹਾਂਜੀ। ਠੀਕ ਠੀਕ ਵੀ ਇੱਕ
ਪੰਜਾਬ ਪੰਜਾਬ ਯੂਨੀਵਰਸਿਟੀ ਰਿਪਰੈਜ਼ੈਂਟ ਕੀਤਾ ਹੈਗਾ।
ਠੀਕ ਠੀਕ।
ਹਾਂਜੀ।
ਤੇ ਸਿੱਧੂ ਸਾਹਿਬ ਜਿਹੜੇ ਇਹ ਫੁੱਟਬਾਲ ਦੇ ਖਿਡਾਰੀ ਰਹੇ ਹਨ ਤੇ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਨੂੰ ਇਹਨਾਂ ਨੇ ਰਿਪਰੈਜ਼ੈਂਟ ਕੀਤਾ ਹੈ ਖੇਡ ਦੇ ਵਿੱਚ।
ਹਾਂਜੀ।
ਤੇ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਨਰਿੰਦਰ ਸਿੰਘ ਸੱਤੀ ਜੀ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਤੁਹਾਡੇ ਨਾਲ ਮਿਲਣ ਦਾ ਮੌਕਾ ਪ੍ਰਦਾਨ ਕੀਤਾ ਤੇ ਤੁਸੀਂ ਵੀ ਇੱਥੇ ਸਾਡੀ ਪੂਰੀ ਦੇਖਭਾਲ ਕੀਤੀ ਹੈ ਕਲਕੱਤਾ ਦੇ ਵਿੱਚ।
ਜੀ। ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ। ਬਹੁਤ ਜਲਦੀ ਫਿਰ ਮੇਲ ਹੋਣਗੇ।
ਠੀਕ ਹੈ, Thank you, ਸਤਿ ਸ਼੍ਰੀ ਅਕਾਲ।
ਰੱਬ ਰਾਖਾ। ਦੋਸਤੋ, ਜਿਵੇਂ ਕਿ ਤੁਸੀਂ ਇੰਟਰਵਿਊ ਦੇ ਵਿੱਚ ਦੇਖਿਆ ਹੈ ਕਿ ਸਰਦਾਰ ਸੁਖਜੀਤ ਸਿੰਘ ਸਿੱਧੂ ਜੀ ਬਹੁਤ ਮਿਹਨਤ ਦੇ ਨਾਲ ਆਪਣਾ ਇਹ ਕਾਰੋਬਾਰ ਅੱਗੇ ਵਧਾ ਰਹੇ ਹਨ ਤੇ ਮੈਨੂੰ ਇਸ ਮੁਲਾਕਾਤ ਦੇ ਦੌਰਾਨ ਉਹਨਾਂ ਦੀ ਫੈਕਟਰੀ ਦੇਖਣ ਦਾ ਮੌਕਾ ਮਿਲਿਆ ਤੇ ਫੈਕਟਰੀ ਦੇ ਵੱਖ-ਵੱਖ ਯੂਨਿਟ, ਜਿੱਥੇ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਸੈਸ ਹੋ ਰਹੇ ਹਨ ਬੂਟ ਬਣਾਉਣ ਦੇ ਨਾਲ ਸੰਬੰਧਿਤ, ਉਹ ਸਾਰੇ ਮੈਂ ਦੇਖੇ ਹਨ। ਤੇ ਜਿਵੇਂ ਕਿ ਉਹਨਾਂ ਨੇ ਦੱਸਿਆ ਹੈ ਕਿ ਅਸੀਂ ਅਸੀਂ ਤੋਂ ਮਤਲਬ ਉਹਨਾਂ ਦਾ ਬੇਟਾ ਉਹਨਾਂ ਦੇ ਨਾਲ ਇਹਦੇ ਵਿੱਚ ਪ੍ਰਮੁੱਖ ਤੌਰ 'ਤੇ ਹਿੱਸਾ ਲੈ ਰਿਹਾ ਹੈ, ਟੈਨੀ ਸ਼ੂਜ਼ ਟੈਨੀ ਸ਼ੂਜ਼ ਨਾਮ ਦਾ ਬ੍ਰਾਂਡ ਕ੍ਰੀਏਟ ਕੀਤਾ ਹੈ ਤੇ ਉਸ ਨੂੰ ਪ੍ਰਮੋਟ ਕਰ ਰਹੇ ਹਾਂ, ਅਜਿਹਾ ਉਹਨਾਂ ਨੇ ਮੈਨੂੰ ਦੱਸਿਆ। ਤੇ ਆਪਣੀ ਇਸ ਫੈਕਟਰੀ ਦੀ ਫੇਰੀ ਦੇ ਦੌਰਾਨ ਮੈਂ ਦੇਖਿਆ ਕਿ ਜਿਵੇਂ ਉਹਨਾਂ ਨੇ ਬਹੁਤ ਹੀ ਵਧੀਆ ਡਿਜ਼ਾਈਨ ਕੀਤੇ ਹਨ, ਖਾਸ ਕਰਕੇ ਲਾੜਿਆਂ ਦੇ ਹਿਸਾਬ ਦੇ ਨਾਲ, ਬਈ ਵਿਆਹ ਦੇ ਵਿੱਚ ਪਾਉਣ ਲਈ ਬਹੁਤ ਹੀ ਆਕਰਸ਼ਕ ਡਿਜ਼ਾਈਨ ਤਿਆਰ ਕੀਤੇ ਹਨ ਟਾਈਨੀ ਸ਼ੂਜ਼ ਦੇ। ਤੇ ਉਹ ਇੱਕ ਬਹੁਤ ਵੱਡੀ ਉਹਨਾਂ ਦੀ ਪ੍ਰਾਪਤੀ ਕਹੀ ਜਾ ਸਕਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਬ੍ਰਾਂਡ ਟੈਨੀ ਸ਼ੂਜ਼ ਦਾ ਹੈ, ਬਹੁਤ ਅੱਗੇ ਵਧੇਗਾ। ਤੇ ਮੈਂ ਸਮਝਦਾ ਹਾਂ ਕਿ वो उसमें क्या वो
कंधे में
ਉਹਨਾਂ ਨਾਲ ਮੁਲਾਕਾਤ ਕਰਕੇ
हीट होगा उसके बाद में टेस्टिंग होगा।
ਮੈਨੂੰ ਬਹੁਤ ਖੁਸ਼ੀ ਹੋਈ। ਕਾਰਨ ਇਹ ਸੀ ਕਿ ਮੈਂ ਇਹ ਚਾਹੁੰਦਾ ਸੀ ਕਿ ਜੇ ਮੈਂ ਕਲਕੱਤਾ ਵਿੱਚ ਆਇਆ ਹਾਂ ਤਾਂ ਕਲਕੱਤਾ ਦੇ ਕਿਸੇ ਅਜਿਹੀ ਸ਼ਖਸੀਅਤ ਨੂੰ ਜ਼ਰੂਰ ਮਿਲਾਂ ਜੋ ਕਿਸੇ ਖੇਤਰ ਦੇ ਵਿੱਚ ਆਪਣਾ ਨਾਮ ਚਮਕਾ ਰਹੀ ਹੈ। ਔਰ ਇਸ ਕੰਮ ਦੇ ਵਿੱਚ ਮੈਨੂੰ ਮੇਰੇ ਦੋਸਤ ਨਰਿੰਦਰ ਸਿੰਘ ਸੱਤੀ ਨੇ ਹੈਲਪ ਕੀਤੀ ਅਤੇ ਮੈਨੂੰ ਸਰਦਾਰ ਸੁਖਜੀਤ ਸਿੰਘ ਸਿੱਧੂ ਜੀ ਦੇ ਨਾਲ ਮਿਲਵਾਇਆ ਔਰ ਮੈਂ ਉਹਨਾਂ ਨੂੰ ਮਿਲ ਕੇ ਦੇਖਿਆ ਕਿ ਪੰਜਾਬ ਤੋਂ ਬਾਹਰ ਪੰਜਾਬੀ ਕਿਵੇਂ ਆਪਣਾ ਨਾਮ ਬਣਾ ਰਹੇ ਹਨ ਵੱਖ-ਵੱਖ ਖੇਤਰਾਂ ਦੇ ਵਿੱਚ, ਕਿਉਂਕਿ ਮੈਂ ਅਮਰੀਕਾ ਦਾ ਰਹਿਣ ਵਾਲਾ ਹਾਂ। ਕੈਲੀਫੋਰਨੀਆ ਸਟੇਟ ਹੈ, ਕੈਲੀਫੋਰਨੀਆ ਸਟੇਟ ਜੋ ਕਿ ਪੰਜਾਬੀਆਂ ਦਾ ਦੂਸਰਾ ਪੰਜਾਬ ਗਿਣਿਆ ਜਾਂਦਾ ਹੈ, ਖੇਤੀ ਪ੍ਰਧਾਨ ਸੂਬਾ ਮੰਨਿਆ ਜਾਂਦਾ ਹੈ ਅਤੇ ਪੰਜਾਬੀ ਵੀਰ ਬਹੁਤ ਹੀ ਅਗਾਂਹ ਵਧੂ ਕਦਮ ਚੁੱਕ ਕੇ ਖੇਤੀ ਦੇ ਵਿੱਚ ਆਪਣਾ ਨਾਮ ਬਣਾ ਰਹੇ ਹਨ। ਅਤੇ ਕਲਕੱਤਾ ਆਉਣ ਲੱਗਿਆ ਮੈਂ ਜ਼ਰੂਰ ਸੋਚਿਆ ਕਿ ਕਿਸੇ ਅਜਿਹੀ ਸ਼ਖਸੀਅਤ ਨੂੰ ਜ਼ਰੂਰ ਮਿਲਾਂ ਜਿਸ ਨੇ ਕਿਸੇ ਵੀ ਖੇਤਰ ਵਿੱਚ ਆਪਣਾ ਨਾਂ ਬਣਾਇਆ ਹੈ, ਪੰਜਾਬ ਦਾ ਨਾਮ ਉੱਚਾ ਕੀਤਾ ਹੈ ਅਤੇ ਉਹ ਮੈਂ ਅੱਜ ਇਹਨਾਂ ਨੂੰ ਮਿਲ ਕੇ ਆਪਣਾ ਮਕਸਦ ਪੂਰਾ ਕੀਤਾ ਹੈ। ਸੁਖਜੀਤ ਸਿੰਘ ਸਿੱਧੂ ਜੀ ਬਹੁਤ ਵਧੀਆ ਸ਼ਖਸੀਅਤ ਦੇ ਮਾਲਕ ਹਨ ਅਤੇ ਉਹਨਾਂ ਨੇ ਸਾਨੂੰ, ਮੈਨੂੰ ਅਤੇ ਨਰਿੰਦਰ ਸੱਤੀ ਨੂੰ ਇੱਕ ਛੋਟਾ ਜਿਹਾ ਗਿਫਟ ਵੀ ਭੇਂਟ ਕੀਤਾ ਅਤੇ ਉਸ ਦੇ ਲਈ ਵੀ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਵੀਡੀਓ ਦੇਖਣ ਦੇ।